ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇੱਕ ਵਧੀਆ ਗੱਲ ਸੁਣਾਉਣ ਲੱਗੀ ਹਾਂ। ਉਮੀਦ ਆ ਕਿ ਤੁਸੀਂ ਬੜੇ ਪਿਆਰ ਨਾਲ ਸੁਣੋਗੇ। ਇੱਕ ਵਾਰੀ ਇੱਕ ਰਾਜਾ ਖਾਣਾ ਖਾ ਰਿਹਾ ਸੀ ਅਤੇ ਉਹਦਾ ਸੇਵਕ ਸੀ ਜਿਹੜਾ, ਉਹ ਖਾਣਾ ਖਵਾ ਰਿਹਾ ਸੀ। ਅਤੇ ਖਵਾਉਂਦੇ ਖਵਾਉਂਦੇ ਸੇਵਕ ਤੋਂ ਨਾ ਥੋੜ੍ਹਾ ਜਿਹਾ ਤਬਕਾ ਰਾਜੇ ਦੇ, ਸਬਜ਼ੀ ਦਾ ਤਬਕਾ ਰਾਜੇ ਦੇ ਕੱਪੜਿਆਂ 'ਤੇ ਪੈ ਗਿਆ। ਰਾਜੇ ਨੂੰ ਬਹੁਤ ਗੁੱਸਾ ਆਇਆ, ਮੱਥੇ ਤਿਉੜੀਆਂ ਪਾ ਕੇ ਕਹਿਣ ਲੱਗਿਆ, ਤੇਰੀ ਕੀ ਮਜਾਲ, ਆਹ ਮਜਾਲ ਤੇਰੀ, ਤੂੰ ਮੇਰੇ ਉੱਤੇ ਸਬਜ਼ੀ ਪਾ ਤੀ। ਅਤੇ ਉਹਨੇ ਸੇਵਕ ਨੇ ਨਾ ਬਾਕੀ ਦੀ ਜਿਹੜੀ ਸਬਜ਼ੀ ਪਈ ਸੀ ਨਾ, ਸਾਰੀ ਚੱਕ ਕੇ ਉਹਦੇ ਉੱਪਰ ਪਾ ਤੀ ਰਾਜੇ ਦੇ। ਕਹਿਣ ਲੱਗਾ, ਰਾਜਾ ਜੀ, ਤੁਸੀਂ ਮੈਨੂੰ ਮੌਤ ਦੀ ਸਜ਼ਾ ਦੇਣੀ ਹੈ ਅਤੇ ਛੋਟੇ ਜਿਹੇ ਪੁਆਇੰਟ 'ਤੇ ਸਜ਼ਾ ਦਿਓਗੇ ਤਾਂ ਸਾਰੇ ਲੋਕ ਤੈਨੂੰ ਬੁਰਾ ਕਹਿਣਗੇ, ਅਤੇ ਹੁਣ ਮੇਰੇ ਕੋਲ ਮੈਂ ਤੁਹਾਨੂੰ ਚੰਗਾ ਵੱਡਾ ਪੁਆਇੰਟ ਦੇ ਤਾ ਹੈਗਾ ਅਤੇ ਤੁਸੀਂ ਸਜ਼ਾ ਦਿਓਗੇ ਤਾਂ ਲੋਕ ਤੈਨੂੰ ਬੁਰਾ ਨਹੀਂ ਸਮਝਣਗੇ। ਇਸ ਲਈ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਜੋ ਇਨਸਾਨ ਤੁਹਾਡੇ ਨਾਲ ਮੁੱਢ ਤੋਂ ਕੰਮ ਕਰ ਰਿਹਾ ਨਾ, ਉਹਦੇ ਤੋਂ ਗਲਤੀ ਵੀ ਹੋਊਗੀ, ਉਹ ਸਹੀ ਵੀ ਕੰਮ ਕਰੂਗਾ, ਅਤੇ ਇਸ ਲਈ ਉਸ ਦੀ ਜਿਹੜੀ ਗਲਤੀ ਆ ਨਾ, ਉਹਨੂੰ ਮਾਫ ਕਰ ਦਿਓ। ਉਹਦੀ ਗਲਤੀ ਨੂੰ ਗਲਤੀ ਨਾ ਮੰਨੋ, ਉਹਨੂੰ ਆਪਦੇ ਘਰ ਦਾ ਜੀਅ ਸਮਝਦੇ ਹੋਏ ਉਸ ਦੇ ਨਾਲ ਮਿਲਵਰਤਨ ਵਾਲਾ ਵਿਵਹਾਰ ਕਰਿਆ ਕਰੋ। ਇਸ ਲਈ ਰਾਜੇ ਨੇ ਵੇਖੋ ਕਿੰਨਾ ਚਿਰ ਰਾਜੇ ਦੀ ਸੇਵਾ ਕੀਤੀ ਅਤੇ ਮਾੜਾ ਜਿਹਾ ਤਬਕਾ ਪੈਣ ਲੱਗੇ ਅਤੇ ਰਾਜੇ ਨੇ ਉਹਨੂੰ ਮੌਤ ਦੀ ਸਜ਼ਾ ਦੇਣ ਲੱਗ ਗਿਆ। ਇਸ ਕਰਕੇ ਇਹੀ ਕਹਿਣਾ ਚਾਹੁੰਦੇ ਹਾਂ ਵੀ ਜੇ ਕੰਮ ਕਰਦੇ ਆ ਨਾ, ਕੰਮ ਕਰਨ ਦੀ ਕੋਈ ਗਲਤੀ ਨਾ ਹੋਇਆ ਕਰੇ। ਉਹਨੂੰ ਗਲਤੀ ਨੂੰ ਗਲਤੀ ਨਹੀਂ ਸਮਝਣਾ ਚਾਹੀਦਾ ਜਿਹੜਾ ਉਹਦਾ ਉਸਤਾਦ ਹੁੰਦਾ। ਉਸਤਾਦ ਨੂੰ ਆਪਣਾ ਫੈਮਿਲੀ ਮੈਂਬਰ ਸਮਝਣਾ ਚਾਹੀਦਾ।